ਜਿਸ ਘੜੀ ਦਾ ਇੰਤਜ਼ਾਰ ਸੀ, ਉਹ ਘੜੀ ਆ ਗਈ ਹੈ ਜੀ। ਅੱਜ ਅਪ੍ਰੈਲ ਦੀ 28 ਤਰੀਕ ਹੈ ਤੇ ਕੈਨੇਡਾ ਵਿੱਚ Federal Elections ਨੇ। ਕੈਨੇਡਾ ਅੱਜ ਸ਼ਾਮ ਨੂੰ ਇਹ ਡਿਸਾਈਡ ਕਰੇਗਾ ਕਿ ਉਹਨਾਂ ਦੇ ਅਗਲੇ ਪ੍ਰਧਾਨ ਮੰਤਰੀ ਕੌਣ ਹੋਣਗੇ ਔਰ ਇਹ ਸਾਰੀ ਪਾਵਰ ਜਿਹੜੀ ਹੈ ਉਹ ਜਨਤਾ ਦੇ ਹੱਥ ਵਿੱਚ ਹੈ। ਵੋਟਿੰਗ ਜਿਹੜੀ ਹੈ ਉਹ ਸਿਰਫ ਸਾਡਾ ਰਾਈਟ ਹੀ ਨਹੀਂ, ਸਾਡੀ ਰਿਸਪਾਂਸਿਬਿਲਿਟੀ ਵੀ ਹੈ। ਜੇ ਤੁਸੀਂ ਕੈਨੇਡੀਅਨ ਸਿਟੀਜ਼ਨ ਹੋ, ਤੁਹਾਡੀ ਉਮਰ 18 ਸਾਲ ਤੋਂ ਉੱਪਰ ਹੈ, ਤਾਂ ਤੁਸੀਂ ਜ਼ਰੂਰ ਵੋਟ ਪਾ ਕੇ ਆਇਓ ਜੀ। ਪੋਲ ਜਿਹੜੇ ਨੇ ਸਾਰੇ ਦੇਸ਼ ਦੇ ਵਿੱਚ ਅੱਜ ਦੇ ਦਿਨ 12 ਘੰਟੇ ਖੁੱਲਣਗੇ ਇਲੈਕਸ਼ਨ ਡੇ ਦੇ ਉੱਪਰ। ਇਹ ਟਾਈਮ ਵੈਰੀ ਕਰ ਸਕਦਾ ਹੈ ਜੀ ਟਾਈਮ ਜ਼ੋਨ ਦੇ ਹਿਸਾਬ ਦੇ ਨਾਲ। ਸੋ ਅਸਾਈਨਡ ਪੋਲਿੰਗ ਸਟੇਸ਼ਨ ਹੈ ਜਿਹੜੀ, ਉੱਥੇ ਜਾ ਕੇ ਤੁਸੀਂ ਆਪਣੀ ਵੋਟ ਜਿਹੜੀ ਹੈ ਉਹ ਦੇਣੀ ਹੈ ਔਰ ਵੋਟ ਜਦੋਂ ਤੁਸੀਂ ਦੇਣੀ ਹੈ, ਉਸ ਵਕਤ ਤੁਹਾਨੂੰ ਆਇਡੈਂਟੀਫਿਕੇਸ਼ਨ ਦੀ ਜ਼ਰੂਰਤ ਪਏਗੀ। Any Canadian government issue ID ਜਿਹੜੀ ਹੈ, ਜਿਹਦੇ ਉੱਪਰ ਕਿ ਤੁਹਾਡਾ ਨਾਮ ਹੋਵੇ, ਤੁਹਾਡੀ ਫੋਟੋ ਲੱਗੀ ਹੋਵੇ, ਤੁਹਾਡਾ ਐਡਰੈਸ ਹੋਵੇ, ਉਹ ਤੁਸੀਂ ਨਾਲ ਲੈ ਕੇ ਜਾਣਾ ਹੈ, ਜਿਸ ਤਰ੍ਹਾਂ ਕਿ ਡਰਾਈਵਰਸ ਲਾਇਸੈਂਸ। ਜੇ ਨਹੀਂ ਹੈ ਤਾਂ ਦੋ ਪੀਸਿਸ ਆਫ ਆਇਡੈਂਟੀਫਿਕੇਸ਼ਨ ਜਿਹੜੀ ਹੈ ਉਹ ਨਾਲ ਲੈ ਕੇ ਜਾਣੀ ਪਏਗੀ ਔਰ ਇੱਕ ਦੇ ਉੱਪਰ ਤੁਹਾਡਾ ਐਡਰੈਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਾਂ ਤੁਸੀਂ, ਜੇ ਤੁਹਾਡੇ ਕੋਲ ਇਹ ਵੀ ਨਹੀਂ ਹੈ, ਤਾਂ ਤੁਸੀਂ ਕਿਸੇ ਨੂੰ ਆਪਣੇ ਨਾਲ ਲੈ ਕੇ ਜਾ ਸਕਦੇ ਹੋ ਜਿਹੜਾ ਕਿ ਤੁਹਾਡੇ ਲਈ ਵਾਊਚ ਕਰ ਸਕਦਾ ਹੈ ਔਰ ਉਸ ਵਿਅਕਤੀ ਨੇ ਆਪਣੀ ਆਇਡੈਂਟੀਟੀ ਜਿਹੜੀ ਹੈ ਉਹਨੇ ਡਿਕਲੇਅਰ ਕਰਨੀ ਹੈ। ਉਹਦੀ ਆਈਡੀ ਦੇ ਉੱਪਰ ਉਹਦੇ ਘਰ ਦਾ ਐਡਰੈਸ ਹੋਵੇ। ਇੱਕ ਵਿਅਕਤੀ ਸਿਰਫ ਇੱਕ ਬੰਦੇ ਦੇ ਵਾਸਤੇ, ਇੱਕ ਵਿਅਕਤੀ ਦੇ ਵਾਸਤੇ ਹੀ ਵਾਊਚ ਕਰ ਸਕਦਾ ਹੈ ਔਰ ਜਿਹੜਾ ਬੰਦਾ ਵਾਊਚ ਕਰਨ ਜਾ ਰਿਹਾ, ਉਹਦੇ ਕੋਲੇ ਗਵਰਨਮੈਂਟ ਇਸ਼ੂਡ ਆਈਡੀ ਹੋਣੀ ਜ਼ਰੂਰੀ ਹੈ। ਔਰ ਘਰੋ ਘਰੀ ਜਿਹੜੇ ਨੇ ਹਾਲੇ ਤੱਕ ਵੋਟਰ ਇਨਫੋਰਮੇਸ਼ਨ ਕਾਰਡਸ ਪਹੁੰਚ ਗਏ ਹੋਣੇ ਨੇ ਜੀ, ਤੁਹਾਡੇ ਕੋਲੇ ਵੀ ਪਹੁੰਚ ਗਏ ਹੋਣੇ ਆ, ਜਿੱਥੇ ਲਿਖਿਆ ਹੈ ਕਿ ਤੁਸੀਂ ਕਦੋਂ ਤੇ ਕਿੱਥੇ ਜਾ ਕੇ ਵੋਟ ਜਿਹੜੀ ਹੈ ਉਹ ਕਰ ਸਕਦੇ ਹੋ। 28 ਤਰੀਕ ਹੈ, ਅੱਜ ਫਾਈਨਲ ਡੇ ਹੈ ਵੋਟਿੰਗ ਦੇ ਲਈ, ਸੋ ਤੁਸੀਂ ਪਲੀਜ਼ ਘਰੋਂ ਬਾਹਰ ਜ਼ਰੂਰ ਜਾਓ ਤੇ ਵੋਟ ਕਰੋ, ਕਿਉਂਕਿ ਇੱਕ ਇੱਕ ਵੋਟ ਹੈ ਜਿਸ ਦੇ ਨਾਲ ਫਰਕ ਪੈਂਦਾ ਹੈਗਾ। ਅਕੋਰਡਿੰਗ ਟੂ ਇਲੈਕਸ਼ਨਸ ਕੈਨੇਡਾ, ਉਹਨਾਂ ਦਾ ਮੰਨਣਾ ਇਹ ਹੈ ਕਿ ਜੇ ਤੁਸੀਂ 10 ਵਜੇ ਤੋਂ, ਸਵੇਰੇ 10 ਵਜੇ ਤੋਂ ਸ਼ਾਮ 4 ਵਜੇ ਤੱਕ ਵੋਟ ਪਾਉਣ ਜਾਓ ਤਾਂ ਤੁਸੀਂ ਈਜ਼ੀਲੀ ਤੇ ਜਲਦੀ ਵੋਟ ਪਾ ਸਕਦੇ ਹੋ, ਕਿਉਂਕਿ ਬਹੁਤ ਸਾਰੇ ਵੋਟਰਸ ਜਿਨ੍ਹਾਂ ਨੇ ਕੰਮਾਂ ਤੇ ਜਾਣਾ ਹੁੰਦਾ, ਉਹ 10 ਵਜੇ ਤੋਂ ਪਹਿਲਾਂ ਜਾਂ ਵਾਪਸ ਆ ਕੇ 4 ਵਜੇ ਤੋਂ ਬਾਅਦ ਆਪਣੀ ਵੋਟ ਭੁਗਤਾਉਂਦੇ ਨੇ। ਜੇ ਤੁਸੀਂ ਘਰੇ ਹੋ ਜਾਂ ਤੁਹਾਡੇ ਕੋਲੇ ਇਹ ਸਮਾਂ ਹੈ ਕਿ ਤੁਸੀਂ 10 ਵਜੇ ਤੋਂ 4 ਵਜੇ ਤੱਕ ਵੋਟ ਪਾਓ, ਤਾਂ ਤੁਹਾਡੇ ਕੋਲੇ ਜਿਹੜਾ ਉੱਥੇ ਵੋਟ ਪਾਉਣ ਲਈ ਸਮਾਂ ਬਹੁਤ ਜ਼ਿਆਦਾ ਘੱਟ ਲੱਗੇਗਾ। ਵੋਟ ਜ਼ਰੂਰ ਪਾਇਓ ਜੀ। ਵੋਟ ਸਾਡਾ ਰਾਈਟ ਹੀ ਨਹੀਂ, ਰਿਸਪਾਂਸਿਬਿਲਿਟੀ ਵੀ ਹੈ।